ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਹਾਜ਼ਰ ਹੋਏ ਆ ਤੇ ਧੰਨਵਾਦ ਆ ਜਿਹੜੇ ਭਰਾ ਨਾਲ ਆਪਣੇ ਜੁੜੇ ਹੋਏ ਨੇ ਤੇ ਸ਼ੌਂਕ ਇੱਕ ਤੋਂ ਇੱਕ ਆਪਾਂ ਤੁਹਾਨੂੰ ਕਰਾਉਂਦੇ ਰਹਿੰਦੇ ਆ। ਤੇ ਅੱਜ ਜਿਹੜੀ ਛੱਤ ਆ, ਵੱਖਰਾ ਸ਼ੌਂਕ, Top class ਸ਼ੌਂਕ ਤੇ ਛੱਤ ਆ ਬਾਈ ਬਬਲੂ ਭਦਾਸ ਦੇ ਨਾਂ ਤੇ ਜਿਹੜੇ ਕਬੂਤਰ ਉੱਡਦੇ ਨੇ ਇੱਥੋਂ, ਨਾਲ ਸਾਬੀ ਵੀਰ ਆ, ਹੈਪੀ ਭਾਜੀ ਭੁਲੱਥ ਵਾਲੇ ਤੇ ਹੋਰ ਕਾਫੀ ਸੱਜਣੇ ਆਪਣੇ ਬੈਠੇ ਹੋਏ ਨੇ।
ਜੱਗਾ ਭਾਈ ਟਾਂਡੀ ਤੋਂ।
ਇਹ ਲਓ ਬਾਈ ਜੀ, ਕੌਣ ਆ ਬਾਈ?
ਜੱਗਾ ਭਾਈ ਟਾਂਡੀ ਤੋਂ।
ਠੀਕ ਆ ਜੀ।
ਕਾਲੂ ਭਾਈ ਭੁਲੱਥ ਤੋਂ। ਇਹ ਸਾਡਾ ਪ੍ਰਧਾਨ ਸਾਹਿਬ ਜੀ।
ਠੀਕ ਆ ਜੀ। ਪ੍ਰਧਾਨ ਸਾਹਿਬ ਜੀ, ਸਾਬੀ ਭਾਜੀ ਆਪਣੇ।
ਸਾਬੀ ਭਾਜੀ। ਇਹ ਆਪਣੇ ਪਿੰਡ ਦੇ ਮੁੰਡੇ ਦੋਵੇਂ ਭਾਈ।
ਠੀਕ ਆ ਜੀ। ਤੇ ਬਾਕੀ ਤਿੰਨ ਚਾਰ ਭਰਾ ਪਰੇ ਖੜੇ ਨੇ, ਸ਼ੌਂਕ ਕਰ ਰਹੇ ਨੇ ਕਬੂਤਰਾਂ ਦਾ ਤੇ ਗੱਲਬਾਤ ਕਰਦੇ ਆ ਤੇ ਨਾਲੋਂ ਨਾਲ ਤੁਹਾਨੂੰ ਆਪਾਂ ਕਰਾਵਾਂਗੇ ਸ਼ੌਂਕ।
ਉਹ ਹਾਂ,
ਤੇ ਹੋਰ ਬਬਲੂ ਭਾਜੀ ਠੀਕ ਠਾਕ ਆ?
ਬਹੁਤ ਵਧੀਆ ਵਧੀਆ ਭਾਈ।
ਤੇ ਕਿਹੜੀ ਜਗ੍ਹਾ ਰਹਿੰਦੇ ਆ ਆਪਾਂ ਬਾਹਰ?
ਆਈ ਭਾਈ ਇਟਲੀ ਆ ਮੈਂ।
ਇਟਲੀ ਹੋ।
ਹਾਂਜੀ।
ਕਿੰਨੀ ਦੇਰ ਹੋ ਗਈ ਛੁੱਟੀ ਆਏ ਨੂੰ?
ਛੁੱਟੀ ਹੋ ਗਈ ਡੇਢ ਕੁ ਮਹੀਨਾ ਭਾਈ, 2 ਮਹੀਨੇ।
ਤੇ ਕਿੰਨੀ ਦੇਰ ਰਹੋਗੇ ਹੁਣ?
ਬਸ ਲੋਹੜੀ ਵੇਖ ਕੇ ਆਪਾਂ ਚੱਲ ਜਾਣਾ।
ਤੇ ਫਿਰ ਬਾਜੀਆਂ?
ਬਾਜ਼ੀਆਂ ਮਗਰੋਂ ਆ ਛੱਡਦੇ ਮੁੰਡੇ ਆ ਭਾਈ, ਸਾਰੇ ਗਰੁੱਪ ਹੀ ਆਪਣਾ ਸਾਰਾ।
ਠੀਕ ਆ, ਤੇ ਤੁਸੀਂ ਫਿਰ ਬਾਹਰ ਹੀ ਰਹੋਗੇ ਹੈਂ?
ਅਸੀਂ ਬਾਹਰ। ਹਾਂਜੀ।
ਠੀਕ ਆ। ਤੇ ਐਰਕਾਂ ਕਿੱਦਾਂ ਰਿਹਾ ਆਪਣਾ ਸੀਜ਼ਨ?
ਐਤਕੀ ਬਹੁਤ ਵਧੀਆ, ਬਾਬੇ ਨਾਨਕ ਦੀ ਮਿਹਰ ਰਹੀ।
ਠੀਕ ਆ। ਕਿੰਨੀਆਂ ਕੁ ਛੱਡੀਆਂ ਸੀ ਬਾਜੀਆਂ ਇਸ ਵਾਰ?
ਬਾਜ਼ੀਆਂ ਐਤਕੀ 15-20 ਛੱਡੀਆਂ ਸੀ।
ਵਿੱਚ ਕਬੂਤਰ ਅੱਡ ਥੋੜੇ ਨਾ।
ਕਬੂਤਰ ਬਿਮਾਰੀ ਪੈ ਗਈ ਭਾਜੀ।
ਠੀਕ ਆ।
ਬਾਜ਼ੀਆਂ ਨਾਲ ਘੱਟ ਛੱਡੀਆਂ।
ਠੀਕ ਆ, ਠੀਕ ਆ।
ਵਧੀਆ ਹਿੱਸੇ ਆ ਗਏ।
ਬਾਈ ਆ ਤੁਹਾਨੂੰ ਇੱਕ ਦਵਾਈ ਦੱਸ ਦਿੱਤੀ, ਪੀਜਨ ਸਟਰੋਂਗ ਹੈਲਥ, ਜਿਹੜੇ ਆਪਣੇ ਭਰਾ ਸੁਣ ਰਹੇ ਨੇ ਉਹਨਾਂ ਵਾਸਤੇ ਵੀ।
ਹਾਂ, ਹਾਂਜੀ ਹਾਂਜੀ।
ਜੇ ਕਿਸੇ ਦਾ ਕਬੂਤਰ ਬਿਮਾਰ ਹੋ ਜੇ ਤੇ ਸਾਨੂੰ ਕਹਿ ਦਿਓ, ਸਿਰਫ 200 ਰੁਪਏ ਦੀ ਦਵਾਈ ਆ, ਪੀਜਨ ਸਟਰੋਂਗ ਹੈਲਥ ਲੁਧਿਆਣੇ ਤੋਂ ਮਿਲਦੀ ਆ। ਕਬੂਤਰਾਂ ਨੂੰ ਪਾਓ, ਕਿਸੇ ਦਾ ਕਬੂਤਰ ਕਦੇ ਬਿਮਾਰ ਨਹੀਂ ਹੋਊਗਾ। ਬਈ ਅਸੀਂ ਰਿਜ਼ਲਟ ਕੱਢ ਲਿਆ, ਬਾਹਰ ਤੱਕ ਵੀ ਭੇਜੀਆਂ ਨੇ ਦਵਾਈਆਂ। ਤੇ ਬਾਕੀ
ਉਸਤਾਦ ਭਾਈ ਸਾਡਾ ਤਾਰਾ ਦਿਓਣ ਗਰੁੱਪ।
Tara Dion ਗਰੁੱਪ ਬਾਈ, ਤੇ ਪੂਰੇ ਵਧੀਆ ਬਾਈ ਹੁਣਾਂ ਦੇ ਕਬੂਤਰ ਉੱਡਦੇ ਨੇ, ਵਧੀਆ ਬਾਜ਼ੀਆਂ ਉੱਡੀਆਂ ਤੇ ਜਿੱਤੀਆਂ ਵੀ ਵਧੀਆ ਨੇ।
ਹਾਂਜੀ। ਬਹੁਤ ਕਬੂਤਰ ਦਿੱਤੇ ਆ ਉਹਨਾਂ ਨੂੰ ਉਸਤਾਦ ਤਾਰੇ ਦੇ ਉਹਨੇ।
ਕਿਹੜੇ ਜੀ? ਅੱਛਾ, ਉਹਨਾਂ ਨੇ ਛੱਡ ਦਿੱਤੇ ਹਨਾ ਕਬੂਤਰ, ਪਤਾ ਲੱਗਾ ਇਹ।
ਉਹਨੇ ਛੱਡਤੇ ਕਬੂਤਰ ਥੋੜੇ ਮੈਨੂੰ ਦੇ ਦਿੱਤੇ ਆ, ਥੋੜੇ ਉੱਦਾਂ ਵੇਚ ਵੂਚ ਦਿੱਤੇ ਉਹਨਾਂ ਨੇ।
ਠੀਕ ਆ। ਠੀਕ ਆ ਜੀ।
ਤੇ ਜਾਣੀ ਕਿ ਉਹਨਾਂ ਮੈਨੂੰ ਅੱਜ ਘਰ ਦੀ ਬਾਜੀ ਸਾਡੀ ਉੱਡੀ ਸੀ ਨਾ, ਘਰ ਵਾਲੀ ਬਾਜੀ।
ਹਾਂਜੀ।
ਉਹਨਾਂ ਮੈਨੂੰ ਪਹਿਲਾਂ ਉਸਤਾਦ ਨੇ ਕਹਿ ਤਾ, ਕਹਿੰਦਾ ਮੈਨੂੰ 10 ਦਿਨ ਪਹਿਲਾਂ ਫੋਨ ਲਾ ਦੀ, ਬਾਕੀ ਕਹਿੰਦਾ ਮੈਂ ਜਾਣਾ, ਮੇਰਾ ਕੰਮ ਜਾਣੇ।
ਠੀਕ ਆ।
ਤੇ ਚਲੋ ਮਾਲਕ ਦੀ ਬਹੁਤ ਮਿਹਰ ਹੋਈ ਵੀ ਤਿੰਨੇ ਨੰਬਰ ਆਪਣੇ ਪਏ।
ਠੀਕ ਆ। ਠੀਕ ਆ। ਅੱਛਾ, ਪਹਿਲਾ, ਦੂਜਾ, ਤੀਜਾ।
ਹਾਂਜੀ, ਤਿੰਨੇ ਆਪਣੇ।
ਠੀਕ ਆ, ਬਹੁਤ ਵਧੀਆ ਫੇਰ ਤੇ।
ਹਾਂਜੀ ਹਾਂਜੀ।
ਤੇ ਬਾਹਰ ਵਾਲਾ ਵੀ ਵਧੀਆ ਰਿਹਾ ਸ਼ੌਂਕ?
ਬਾਹਰ ਵਾਲੇ ਵੀ ਹਾਂ, ਮੋਨਾ ਗਲੀ ਇੱਕ ਛੱਡੀ ਸੀ ਬਾਜੀ।
ਬਾਜ਼ੀਆਂ ਤਾਂ ਵਧੀਆ ਜਿੱਤੇ ਆ।
ਹਾਂਜੀ, ਉੱਥੇ 104 ਕਬੂਤਰ ਕਿੰਨੇ ਉੱਡੇ ਸੀ।
ਹਾਂਜੀ।
ਉੱਥੇ ਵੀ ਆਪਣਾ ਤੀਜਾ ਚੌਥਾ ਕਬੂਤਰ ਸੀ।
ਠੀਕ ਆ ਜੀ।
ਆ ਜੱਗਾ ਨੇ ਆਲਟੋ ਵਾਲੀ ਬਾਜੀ ਸੀ, ਇੱਥੇ ਵੀ ਆਪਣਾ ਛੱਡਿਆ ਸੀ, ਸੱਤਾਂ ਦੀ ਸਾਂਝੀ ਹੋ ਗਈ ਸੀ।
ਹਾਂਜੀ। ਠੀਕ ਆ।
ਹਾਂਜੀ, ਹੋਰ ਵੀ ਕਈ ਥਾਂ ਕਬੂਤਰ ਛੱਡੇ ਆ।
ਸਹੀ ਆ।
ਹਾਂਜੀ।
ਬਹੁਤ ਵਧੀਆ ਜੀ। ਤੇ ਬਾਕੀ ਬਾਈ ਆਪਾਂ ਸ਼ੌਂਕ ਕਰਾਉਂਦੇ ਆ, ਜਿੰਨੇ ਭਰਾ ਮਿਲੇ ਨੇ, ਦੇਖੋ ਬੈਠੇ ਹੋਏ ਨੇ ਕਬੂਤਰਬਾਜ਼ ਭਰਾ, ਬੜਾ ਪਿਆਰ ਮਿਲਦਾ ਸਭ ਤੋਂ ਜਿੱਥੇ ਵੀ ਜਾਈਦਾ। ਤੇ ਕਬੂਤਰ ਵੀਰ ਹੋਣਾਂ ਦੇ ਬਹੁਤ ਬਹੁਤ ਸੋਹਣੇ ਨੇ ਤੇ ਆਪਣੇ ਪ੍ਰਧਾਨ ਸਾਹਿਬ ਵੀ ਪੂਰੇ ਬੈਠੇ ਨੇ, ਮਨੋਰੰਜਨ ਕਰ ਰਹੇ ਨੇ ਅਹਲੇ ਕਬੂਤਰਾਂ ਦਾ। ਤੇ ਇਹ ਆਪਣੇ ਭਰਾ ਜਿਹੜੇ ਹੈਗੇ ਨੇ ਤੇ ਆ ਹੈਪੀ ਭਾਜੀ ਨੇ ਇੱਧਰ ਆਪਣੇ ਭੁਲੱਥ ਵਾਲੇ। ਭਾਜੀ ਕੀ ਹਾਲ ਚਾਲ ਹੈ ਜੀ?
ਇੱਧਰ ਮੂੰਹ ਕਰ।
ਠੀਕ ਠਾਕ ਹੋ?
ਵਧੀਆ ਵਧੀਆ ਭਾਜੀ, ਠੀਕ ਠਾਕ।
ਬਾਈ ਹੁਣਾਂ ਦੀ ਬਹੁਤ ਸਪੋਰਟ ਆ ਬਾਈ ਕਬੂਤਰਬਾਜੀ ਨੂੰ ਤੇ ਆਪਣੇ ਨਾਲ ਬੜਾ ਪ੍ਰੇਮ ਆ ਵੀਰ ਹੁਣਾਂ ਦਾ। ਠੀਕ ਆ ਜੀ। ਤੇ ਇਹ ਸਾਰੇ ਦੇ ਸਾਰੇ ਜਾਲਿਆਂ ਦੇ ਅੰਦਰ ਵੀ ਕਬੂਤਰ ਨੇ ਤੇ ਕੁਝ ਬਾਈ ਹੁਣਾਂ ਨੇ ਇਹਨਾਂ ਦੇ ਵਿੱਚ ਪਿੰਜਰਿਆਂ ਦੇ ਵਿੱਚ ਪਾਏ ਹੋਏ ਨੇ। ਤੇ ਸ਼ੌਂਕ ਤੁਹਾਨੂੰ ਬਾਈ ਆਪਾਂ ਇਹਨਾਂ ਕਬੂਤਰਾਂ ਦਾ ਕਰਾ ਦਿੰਨੇ ਆ। ਇੱਕ ਚੀਜ਼ ਤੁਹਾਨੂੰ ਦੱਸ ਦਈਏ, ਕਬੂਤਰ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ, ਆਪਣਾ ਕੰਮ ਆ ਤੁਹਾਨੂੰ ਸ਼ੌਂਕ ਕਰਾਉਣਾ। ਤੇ ਕਬੂਤਰ ਬਹੁਤ ਬਹੁਤ ਸੋਹਣੇ ਬਾਈ।
ਦੇਖੋ ਬਾਈ, ਕਰੋ ਸ਼ੌਂਕ, ਨਸਲਾਂ ਬਹੁਤ ਹੀ ਸੋਹਣੀਆਂ ਵੀਰ ਦੇ ਕੋਲ।
ਸਾਗਰਾ।
ਆ ਸਾਰੇ ਬੱਚੇ ਨਾ ਬਾਜੀ ਜਿੱਤੇ ਭਾਜੀ।
ਇਹ ਬਾਜੀ ਜਿੱਤੇ ਨੇ ਹੈਂ।
ਛੱਡੀਆਂ।
ਲੈ ਦਿਖਾਓ ਫੇਰ, ਕਰਾਓ ਕੱਲਾ ਕੱਲਾ ਚੈੱਕ। ਪਰ ਵੀ ਦਿਖਾਣੇ ਆ ਤੇ ਇਹਨਾਂ ਦੇ
ਵੀ ਪੈਂਟ
ਸਾਗਰ ਕਰ ਦੱਸ, ਤੈਨੂੰ ਪਤਾ ਕਿੰਨੇ ਛੱਡੇ।
ਪੰਜੇ ਪੂਛ ਸਾਰਾ ਕੁਝ ਦਿਖਾਣਾ, ਠੀਕ ਆ? ਵਧੀਆ ਤਰੀਕੇ ਦੇ ਨਾਲ ਟਿਕਾ ਕੇ ਰੱਖਣਾ ਕਬੂਤਰ।
ਉਹ ਦਿਖਾ ਲੂਗਾ, ਉਹਨੂੰ ਕਹ ਦਿਖਾਈ ਜਾ ਫਿਰ।
ਚੱਲ ਆਇਆ ਦਿਖਾਈ ਚੱਲ।
ਲੈ ਬਾਈ,
ਆ ਜਾ, ਆ ਜਾ, ਮੈਂ ਦੱਸੀ ਜਾਊਂਗਾ।
ਆਹ ਬਾਈ ਹੁਣਾਂ ਨੇ ਫੜੀ ਆ ਕਬੂਤਰੀ, ਘਰ ਦੀ ਬਾਜੀ ਛੱਡੀ ਸੀ।
ਆ ਘਰ ਦੀ ਬਾਜੀ ਛੱਡੀ ਸੀ ਭਾਜੀ। ਹਾਂ,
ਪੀਲੀਆਂ ਦੀ ਐ,
ਨਾਲ ਹੀ ਇੱਥੇ ਪਿੱਛੇ ਹੀ ਆ ਵੀਰੇ।
ਕੱਚੀਆਂ ਦੇ।
ਕੱਚੀਆਂ ਦੀ ਦੀ
ਕੱਚੀਆਂ ਪੀਲੀਆਂ ਦੀ ਆ, ਦੂਰੋਂ ਚਿੱਟੀਆਂ ਲੱਗਦੀਆਂ ਬਾਈ, ਲਾਲਗੀ ਮਾਰਦੀਆਂ ਆ, ਪੀਲਾਪਨ ਵੀ ਮਾਰਦੀਆਂ ਨੇ।
ਹੂੰ। ਇਹ ਤੁਹਾਡੇ ਉਧਰ ਭਾਜੀ ਮਕੇਰੀਆਂ ਜਦੋਂ ਬਾਜੀ ਹੋਈ ਨਾ, ਉਹਦਾ 2:30 ਵਜੇ ਨਿਬੜ ਗਈ ਸੀ।
ਬਹੁਤ ਵਧੀਆ। ਹਾਂ ਹਾਂ,
ਇਹ ਘਰੇ ਫਿਰਦੀ ਸੀ ਉਧਰ।
ਠੀਕ ਵੀਰੇ, ਟਿਕਾ ਕੇ ਰੱਖ, ਪਰ ਐਂ ਖੋਲ ਮਿਲ ਕੇ ਛੱਡਣਾ, ਇੱਕ ਥਾਂ ਰੋਕ ਕੇ ਰੱਖ
ਸਾਗਰ ਆ ਫੜ ਯਾਰ।
ਤੂੰ ਫੜੀ ਤੂੰ ਫੜ, ਮੈਂ ਨਹੀਂ ਫੜਨੀ।
ਪਰਾਂ ਨੂੰ। ਇਹ ਦੇਖੋ ਬਾਈ ਜੀ, ਇਹ ਇਹਦੇ ਪਰ ਨੇ ਤੇ ਜਿਵੇਂ ਆਪਣੇ ਬਾਬੇ ਗੁਰਦੇਵ ਵਾਲੇ ਕਬੂਤਰ ਨੇ ਨਾ, ਉਵੇਂ ਆ।
ਨਹੀਂ।
ਇਹ ਦੇਖੋ ਬਾਈ, ਬਹੁਤ ਵਧੀਆ ਵੀਰੇ, ਛੱਡ ਦਿਓ ਜੀ।
ਬਾਜੀ ਭਾਵੇਂ ਉੱਪਰ ਕੇ ਜਾਣਾ।
ਕਬੂਤਰ ਬਹੁਤ ਬਹੁਤ ਸੋਹਣੇ ਨੇ ਬਾਈ ਹੁਣਾਂ ਦੇ ਕੋਲ, ਠੀਕ ਆ ਜੀ। ਤੇ ਮੈਂ ਕਿਹਾ ਭਰਾਵਾਂ ਨੂੰ ਕਰਾ ਦਈਏ ਸ਼ੌਂਕ।
ਆ ਬਾਈ ਰਾਂਝੇ ਤੋਂ ਲਈ ਸੀ ਕਬੂਤਰੀ ਘੁੱਗਾਂ ਵਾਲੇ।
ਰਾਂਝੇ ਘੁੱਗੇ ਤੋਂ ਆਹ ਲਓ ਬਈ, ਰਾਂਝੇ ਘੁੱਗੇ ਬਾਈ ਦੇ ਘਰ ਦੀ ਕਬੂਤਰੀ ਆ।
ਹਾਂਜੀ, ਘੁੱਗਾਂ ਵਾਲੇ ਤੋਂ। ਹਾਂਜੀ।
ਆਹੋ, ਉਹਦੇ ਨਾਲ ਆਪਣਾ ਬਾਈ ਪਿਆ ਸੀ ਆ ਨੱਤੀ ਸੀ ਕਬੂਤਰੀ।
ਸਹੀ ਆ।
ਇੱਕ ਕਬੂਤਰ ਵੀ ਹੋਣਾ ਅੰਦਰ ਦਾ ਬਾਈ ਫੜ।
ਉਹ ਵੀ ਲਿਓ ਫੜ ਕੇ।
ਇਹ ਦੇਖੋ ਬਾਈ,
ਉਹ ਫੜ, ਉਹ ਫੜ।
ਇਹ ਉਹੀ ਬਾਈ ਦੇ ਜਿਹੜੇ ਮੇਨ ਜਿੱਤਦੇ ਆ, ਉਹਨਾਂ ਦੇ ਦਿੱਤੀ ਸੀ।
ਸਹੀ ਆ, ਚਿੱਟੀਆਂ ਦੇ ਹੈ, ਬਹੁਤ ਸ਼ਾਨਦਾਰ ਬਾਈ, ਸਹੀ ਆ।
ਹਾਂਜੀ। ਹਾਂਜੀ।
ਐ ਲਓ ਬਾਈ, ਇੱਕ ਆ ਹੋਰ ਫੜਿਆ ਕਾਲਾ ਚੀਨਾ Tare Dion ਤੋਂ।
ਇਹ ਆਪਣੇ ਉਸਤਾਦ ਤੋਂ ਆਈ ਕਬੂਤਰੀ ਆਪਾਂ ਨੂੰ। ਹਾਂਜੀ।
ਇਹ ਬਾਈ Tare Dion ਤੋਂ ਆਈ ਆ ਕਬੂਤਰੀ ਬਾਈ, ਕਾਲੀ ਚੀਨੀ।
ਹਾਂਜੀ।
ਪਰ ਕਿੰਨੇ ਚੰਗੇ ਆ ਇਹਦੇ, ਔਰ ਚਿੱਟੀਆਂ ਅੱਖਾਂ ਦੀ ਆ, ਕਾਲ ਨੋਕੀ ਆ ਬਾਈ। ਇਹ ਵੀ ਬਾਜੀ ਛੱਡੀ ਸੀ ਕਿਤੇ?
ਨਹੀਂ, ਇਹਦੇ ਭੈਣ ਭਰਾ ਬਹੁਤ ਜਿੱਤੇ ਉਸਤਾਦ ਤੋਂ ਤੇ ਉਹਦੇ ਚੇਲੇ ਤੋਂ ਵੀ ਜਿੱਤੇ ਆ।
ਠੀਕ ਆ, ਸਹੀ ਹੈ, ਸਹੀ ਹੈ ਜੀ,
ਹਾਂਜੀ, ਬਬਲੂ ਭਾਈ ਦੇ ਨਾਂ ਤੇ ਦੂਸਰਾ ਉੱਡੀਆਂ ਸੀ ਐਤਕੀ ਦੋ ਤਿੰਨ, ਇਹਨਾਂ ਦੇ ਜਿੱਤੇ ਉਹਨਾਂ ਤੋਂ।
ਠੀਕ ਆ। ਆ ਲਓ ਵੀ ਮਿੱਤਰੋ, ਕਰੋ ਸ਼ੌਂਕ।
ਇਹਦੀ ਪੱਠੀ ਉੱਡੀ ਸੀ ਐਤਕੀ ਮੋਨਾ ਕਲਾ, 104 ਉੱਡੇ ਸੀ।
ਮੁੰਨਾ ਕਲਾ ਹੈ, 104 ਜਿਹੜੇ ਤੁਸੀਂ ਦੱਸ ਦਿਓ।
ਹਾਂਜੀ, ਤੀਜੀ ਬਾਜੀ ਵੰਡ ਕੇ ਬੈਠ ਗਈ ਸੀ ਆਪਣੀ।
ਸਹੀ ਆ, ਤੀਜੀ ਬੈਠੀ ਆ ਬਾਈ।
ਹਾਂਜੀ, ਤੇ ਮਰ ਗਈ ਸੀ ਕਬੂਤਰੀ ਘਰੇ ਆਉਂਦਿਆਂ ਤੱਕ।
ਇਹ ਆਪ ਵੀ ਬੜੀ ਮਹਿੰਗੀ ਆਈ ਕਬੂਤਰੀ।
ਠੀਕ ਆ, ਗਰਮੀ ਬਹੁਤ ਸੀ ਹੈਂ।
ਹਾਂਜੀ।
ਅੱਖਾਂ ਦੇਖੋ ਬਾਈ ਇਹਨਾਂ ਦੀਆਂ ਪਰਿੰਦਿਆਂ ਦੀਆਂ, ਬਹੁਤ ਹੀ ਸੋਹਣੀਆਂ। ਭੱਜੇ ਭੁੱਜੇ ਤੇ ਨਹੀਂ ਅਰਕਾਂ ਵਾਲੇ?
ਨਹੀਂ ਨਹੀਂ, 6 ਵਜੇ ਤੱਕ ਗਈ।
ਨਹੀਂ, ਇਹਦੀ ਕਬੂਤਰ ਨਹੀਂ ਭੱਜੇ ਭਾਜੀ।
ਆਹ ਕਬੂਤਰੀ ਬਈ ਆਪਣੀ,
ਆ ਲਓ ਬਾਈ,
ਚੱਲ ਉਧਰ
ਦੇਖੋ ਅੱਖਾਂ ਕਬੂਤਰੀ ਦੀਆਂ ਤੇ ਵਜੂਦ ਕਿੰਨਾ ਸੋਹਣਾ, ਤੇ ਇਹਦੇ ਪਰ ਬਹੁਤ ਹੀ ਵਧੀਆ ਵਧੀਆ
ਉਹ ਫੜ,
ਇਹਦੀ ਪੱਠੀ ਵੀ ਲੋਧੀ ਚੱਕ ਜਿੱਤੀ ਸੀ ਆਪਣੇ ਕੋਲ।
ਕਬੂਤਰ ਨੇ। ਲੋਧੀ ਚੱਕ, ਠੀਕ ਆ, ਠੀਕ ਆ।
ਹਾਂਜੀ, ਪਹਿਲੀ ਵਾਰ।
ਇਹਨੂੰ ਉਧਰ ਵਾੜ, ਉਧਰ ਵੜ ਜਾ।
ਇਹ ਦੇਖੋ ਵੀਰੇ, ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂ ਭਾਈ,
ਰਾਂਝੇ ਤੋਂ ਹੀ ਕਢਾਇਆ
ਆਹ ਲਓ ਬਾਈ, ਆਹ ਕਾਣਾ
ਰਾਂਝੇ ਭਾਈ ਕੋ ਆਇਆ।
ਜਿੱਤ।
ਕਬੂਤਰ ਹੈ,
ਹਾਂ, ਜਾਣੀ ਕਿ ਇਹਦੇ
ਹਾਂਜੀ,
ਕਾਲੀ ਅੱਖ ਹੈ ਇੱਕ।
ਬੱਚੇ ਬੁੱਚੇ ਬਹੁਤ ਉੱਡਦੇ ਆ।
ਠੀਕ ਆ ਜੀ,
ਉਹਦਾ ਮੈਨੂੰ ਬੱਚਿਆਂ ਵਾਸਤੇ ਦਿੱਤਾ ਨੇ ਭਾਈ ਨੇ।
ਵਾਪਸੀ ਹੈ।
ਸਹੀ ਆ।
ਹਾਂ, ਵਾਹ, ਕਹਿੰਦਾ ਜਿੰਨ ਚਿਰ ਰੱਖਣਾ ਰੱਖ ਤੂੰ।
ਇਹ ਵਾਪਸ ਜਾਣਾ ਬਾਈ ਕਬੂਤਰ। ਸਹੀ ਆ, ਵਧੀਆ ਆ ਬਾਈ, ਸੋਹਣਾ ਕਬੂਤਰ, ਕਾਲੇ ਦਾਗ ਆ ਬਾਈ।
ਮੈਂ ਕੋਈ ਨਹੀਂ। ਹੂੰ।
ਆਹ ਲਓ ਬਾਈ, ਇੱਕ ਹੋਰ ਕਰੋ ਚੈੱਕ।
ਇਹ ਵੀ ਆਪਣੇ ਉਸਤਾਦ ਦੇ ਹੀ ਆ ਕਬੂਤਰ।
ਇਹ ਨਰ ਆ?
ਹਾਂਜੀ, ਪੱਠਾ ਹੀ ਆਇਆ ਸੀ।
ਸਹੀ ਆ,
ਇਹ ਜੱਗਾ ਛੱਡਿਆ ਸੀ ਬਾਜੀ ਤੇ, ਆਲਟੋ
ਠੀਕ ਆ।
ਆਲਟੋ ਵਾਲੀ ਬਾਈ ਤੇ
ਵਾਲੀ ਗੱਡੀ ਤੇ।
ਅਲਟੋ ਵਾਲੀ ਬਾਜੀ ਜਿਹੜੀ ਉੱਡੀ।
ਹਾਂਜੀ, ਇਹ ਸੱਤਾ ਸਾਂਝੀ ਵੀ ਆਪਣਾ ਬੈਠ ਗਿਆ ਸੀ ਸਤਵਾਂ ਬਾਜੀ ਵੰਡ
ਸੱਤਾ ਸਾਂਝੀ ਜਿਹੜੀ।
ਠੀਕ ਆ ਜੀ।
ਕੇ। ਹਾਂਜੀ
ਤੇ ਆਹ ਦੇਖੋ ਬਾਈ ਕਬੂਤਰ, ਅੱਖਾਂ 'ਚ ਲਾਲਗੀ ਦੇਖੋ ਕਿਵੇਂ, ਜਿਵੇਂ ਦੇਸੀਆਂ ਦੇ ਨਹੀਂ ਹੁੰਦੀ ਉਵੇਂ ਲਾਲਗੀ ਆ।
ਹਾਂਜੀ, ਬਹੁਤ ਉੱਚਾ ਉੱਡਿਆ ਪਰ ਬਾਈ ਗਿਆ ਨਹੀਂ।
ਪਿੰਡ ਬਹੁਤ ਛੋਟਾ ਜਿਹਾ ਸੀ। ਬਾਕੀ ਉੱਪਰ ਵੀ ਹੈਗੇ ਕਬੂਤਰ, ਉੱਤੇ ਛੱਡੇ ਆ।
ਆਹ ਆਪਣਾ ਜਿੱਤਿਆ ਹੀ ਘਰ ਦੀ ਬਾਜੀ,
ਆਹ ਘਰ ਦੀ ਬਾਜੀ ਛੱਡਿਆ ਬਾਈ। ਤੇ ਅੱਖਾਂ ਦੇਖੋ ਕਬੂਤਰ ਦੀਆਂ, ਪੀਲੀਆਂ ਅੱਖਾਂ ਦਾ, ਬਹੁਤ ਵਧੀਆ ਸ਼ਾਨਦਾਰ, ਤੇ ਪਰ ਵੀ ਬਹੁਤ ਚੰਗੇ ਨੇ ਬਾਈ। ਤੇ ਬਾਈ ਜਿੱਦਾਂ ਹੁਣ ਆਪਣੇ ਕਬੂਤਰ, ਇਹਨਾਂ ਨੂੰ ਇਹਲੇ ਖੁਰਾਕ ਕਿਹੜੀ ਚੱਲਦੀ ਪਈ ਆ ਬਬਲੂ ਵੀਰੇ?
ਖੁਰਾਕ ਭਾਈ ਸਾਰਾ ਕੁਝ ਮਿਕਸ ਪਾਇਆ, ਇਹਦਾ ਚਣੇ ਹੋ ਗਏ, ਮੂੰਗੀ ਹੋ ਗਈ, ਬਾਜਰਾ ਹੋ ਗਿਆ, ਫਿਰ ਸਰੋਂ ਪਾਈ।
ਹਾਂ, ਤੇ ਕਦੋਂ ਕੁ ਤੱਕ ਤੁਸੀਂ ਇਹ ਖੁਰਾਕ ਚਲਾਣੀ ਆ ਇਹਨਾਂ ਦੀ?
ਜਦੋਂ ਤੱਕ ਉਸਤਾਦ ਆਖੂ।
ਠੀਕ ਆ, ਠੀਕ ਆ,
ਆਪਾਂ ਉਸਤਾਦ ਕਹਿੰਦਾ, ਆਪਾਂ ਉਹਦੇ ਕਹਿਣ ਤੇ ਚੱਲੀਦਾ, ਅਸੀਂ ਆਪਣੀ ਮਰਜ਼ੀ ਨਹੀਂ ਕਰੀਦੀ।
ਸਹੀ ਆ।
ਇਹ ਵੀ ਘਰ ਦੀ ਬਾਜੀ ਜਿੱਤਿਆ ਬਾਈ।
ਬਾਜਰਾ ਪਾਉਂਦੇ ਤੁਸੀਂ ਵਿੱਚ?
ਇਹ ਜਮਾ ਲਾਸਟ ਬੈਠਾ ਸੀ।
ਹਾਂਜੀ, ਬਾਜਰਾ ਪਾਇਆ ਭਾਈ।
ਇਹ ਵੀ ਅੱਛਾ ਘਰ ਦੀ ਬਾਜੀ ਹੈ, ਇਹ ਲਾਸਟ ਬੈਠਾ।
ਹਾਂ, ਇਹ ਲਾਸਟ ਬੈਠਾ ਸੀ ਕਬੂਤਰ ਆਪਣਾ। ਹਾਂਜੀ,
ਕਿੰਨੇ ਕੁ ਵਜੇ ਤੱਕ ਘਰੇ ਡਾਰ ਆਈ ਸੀ ਲਾਸਟ ਇਹਦਾ, ਕਿੰਨਾ ਵਜੇ ਬੈਠਾ?
ਇਹ ਮੇਰੇ ਖਿਆਲ ਨਾਲ 3:30 ਵਜੇ ਤੱਕ ਆਈ ਸੀ ਯਾਰ।
3:30 ਵਜੇ ਬਾਈ ਨਿਬੜ ਗਈ ਸਾਰੀ, ਐਂਡ ਐਂਡ ਹੋ
ਸਹੀ ਹੈ, ਸਹੀ ਹੈ।
ਹਾਂ, ਐਂਡ ਆਪਣੇ ਰਹਿ ਗਿਆ ਸੀ।
ਗਿਆ ਆਪਣਾ।
ਘੰਟਿਆਂ ਵਾਲੀ ਬਾਜੀ ਸੀ?
ਘੰਟਿਆਂ ਵਾਲੇ ਘੰਟੇ।
ਹਾਂ, ਘੰਟੇ ਵਾਲੀ।
ਘੰਟਿਆਂ ਵਾਲੀ ਬਾਜੀ ਸੀ, ਸਹੀ ਹੈ, ਸਹੀ ਹੈ। ਆਹ ਰੱਤਿਆਂ ਦਾ ਦਿਖਾਈਆਂ, ਰੱਤੇ ਕਿਹੜਿਆਂ ਚੋਂ ਕਬੂਤਰੀਆਂ? ਰੱਤੀਆਂ।
ਇਹ ਭਾਈ ਆਪਣਾ ਗੁਰਪ੍ਰੀਤ ਦੇ ਗੋਬਿੰਦਪੁਰ ਤੋਂ, ਬਠਿੰਡੇ ਵਾਲਾ, ਉਹਦੇ ਕੋਲ ਲਿਆਂਦੀ ਸੀ ਆਪਾਂ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ,
ਹਾਂ, ਉਹਨਾਂ ਨਾਲ ਆਪਣਾ ਬਹੁਤ ਪਿਆਰ ਏ।
ਸਹੀ ਆ।
ਹਾਂ,
ਬਹੁਤ ਸ਼ਾਨਦਾਰ ਜਾਨਵਰ ਆ। ਜਿਹੋ ਜਿਹਾ ਬਈ ਆਪਣਾ ਰੰਗ ਉਹੋ ਜਿਹੀਆਂ ਅੱਖਾਂ ਨੇ ਇਹਦੀਆਂ।
ਬਹੁਤ ਉੱਡਦੇ ਭਾਈ ਇਹ ਬੱਚੇ।
ਸਹੀ ਆ। ਇੱਕ ਮਖਿਆਲੀ ਵੀ ਆ ਵਿੱਚ ਬੈਠੀ ਬਾਈ।
ਹਾਂ, ਇਹ ਵੀ ਉੱਥੇ ਹੀ ਆਈ ਭਾਜੀ, ਇਹ ਵੀ ਇੱਥੇ।
ਆਹ ਲਓ ਬਾਈ।
ਇਹ ਆਈ ਸੀ ਭੂਰੀ ਦੇ ਚੇਲੇ ਤੋਂ, ਸੋਨੂ ਸੁਨਿਆਰਾ ਗੋਬਿੰਦਪੁਰੇ ਤੋਂ।
ਅੱਛਾ ਜੀ, ਸੋਨੂ ਸੁਨਿਆਰਾ ਬਾਈ, ਵਧੀਆ ਵਧੀਆ।
ਹਾਂਜੀ, ਭਾਜੀ ਹੋਣਾ ਹੈਗਾ ਉਹਨਾਂ ਦੇ ਪਿਆਰ ਵਾਲਾ ਤੋਂ ਆਈ ਸੀ ਇਹ।
ਕਬੂਤਰੀ ਬਹੁਤ ਸੁਨੱਖੀ ਆ, ਵਧੀਆ ਆ, ਚਿੱਟੀਆਂ ਅੱਖਾਂ ਨੇ ਇਹਦੀਆਂ, ਵਧੀਆ ਆ ਬਾਈ, ਸਹੀ ਆ।
ਹਾਂਜੀ, ਬਾਕੀ ਮਾਰ ਲਾ ਬਾਈ ਕੁੰਡਿਆ ਥੱਲੇ ਹਲ।
ਤੇ ਬਾਕੀ ਮਿੱਤਰੋ ਤੁਹਾਨੂੰ ਖੁੱਡਿਆਂ ਦੇ ਵਿੱਚ ਵੀ ਸ਼ੌਂਕ ਕਰਾ ਦਿੰਨੇ ਆ, ਕਬੂਤਰ ਕਾਫੀ ਨੇ ਬਾਈ ਹੁਣਾਂ ਦੇ ਕੋਲ।
ਬਾਕੀ ਦੇ ਖੁੱਡੇ
ਠੀਕ ਹੈ ਜੀ। ਆਹ ਲਓ ਬਾਈ ਬਬਲੂ ਭਦਾਸ ਬਾਈ ਦੇ ਕਬੂਤਰ, ਸਿਰਫ ਤੁਹਾਡੇ ਸ਼ੌਂਕ ਦੇ ਲਈ। ਫੇਰ ਦੱਸ ਦਈਏ ਇੱਕ ਵਾਰੀ ਬਾਈ, ਸੇਲ ਨਹੀਂ ਹੈਗੇ। ਜਿੰਨੇ ਵੀ ਭਰਾ ਨੇ ਆਪਣੇ ਧਿਆਨ ਦੇਣ ਇਸ ਚੀਜ਼ ਦਾ, ਆਪਣੀ ਕੋਸ਼ਿਸ਼ ਹੁੰਦੀ ਆ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਬਾਈ ਛੋਟੀ ਜੀ ਵੀਡੀਓ ਬਣਾਈ ਦੀ ਆ, ਡਾਇਰੈਕਟ ਪੁਆਇੰਟ ਤੇ ਆਈਦਾ, ਟਾਈਮ ਖਰਾਬ ਨਹੀਂ ਆਪਾਂ ਕਰਦੇ। ਹਮੇਸ਼ਾ ਆਪਣੀ ਆਦਤ ਆ ਵੀ ਤੁਹਾਨੂੰ ਆਪਾਂ ਕਬੂਤਰਾਂ ਤੱਕ ਜਿਹੜਾ ਹੈਗਾ ਕਬੂਤਰਾਂ ਦੀ ਜਾਣਕਾਰੀ ਦੇ ਦਈਦੀ ਆ, ਦਵਾਈਆਂ ਦੀ ਜਾਣਕਾਰੀ ਦੇ ਦਈਦੀ ਆ, ਜਿਹੜੇ ਸੇਲ ਕਰਨ ਵਾਲੇ ਹੁੰਦੇ ਉਹਨਾਂ ਦੀ ਵੀਡੀਓ ਪਾ ਦਈਦੀ ਆ। ਹਰ ਤਰ੍ਹਾਂ ਦੀ ਵੀਡੀਓ ਜਿਹੜੀ ਕਬੂਤਰਾਂ ਦੇ ਅਕੋਰਡਿੰਗ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆ। ਠੀਕ ਹੈ ਜੀ। ਇਹ ਨਰ ਆ ਕਿ ਮਾਦੀਆਂ ਜੀ?
ਇਹ ਵੀ ਮਾਦੀਆਂ ਸਾਰੀਆਂ, ਇਹ ਲੱਗ ਕੀਤੀ ਆ।
ਇਹ ਸਾਰੀਆਂ ਮਾਦੀਆਂ ਹੀ ਨੇ ਇਹਦੇ ਵਿੱਚ ਬਾਈ। ਆਹ ਇੱਕ ਵਿੱਚ ਕਾਲਸਰੀ ਪੁੰਨੂ ਵਾਲਿਆਂ ਦੀ ਆ।
ਹਾਂਜੀ ਹਾਂਜੀ ਭਾਜੀ,
ਸਹੀ ਆ, ਸਹੀ ਆ।
ਆਹ ਦੇਖੋ ਬਾਈ, ਦੋ ਕਾਲਸਰੀਆਂ ਬੈਠੀਆਂ, ਇੱਕ ਫਿੱਕੀ ਆ, ਇੱਕ ਜ਼ਿਆਦਾ ਆ।
ਹਾਂਜੀ ਹਾਂਜੀ, ਇਹ ਬਾਈ ਖਰੀਦੇ ਹੀ ਆ ਸਾਰੇ ਤਾਂ।
ਅੱਛਾ ਅੱਛਾ, ਦੇਖੋ ਬਾਈ, ਤੇ ਵੀਰ ਹੁਣਾਂ ਦੇ ਕਬੂਤਰ ਬਬਲੂ ਭਦਾਸ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਮੇਰੇ ਭਰਾ ਜਰੂਰ ਦੱਸਣਾ। ਇਹ ਇੱਕ ਖੁੱਡਾ ਆ, 7 ਖੁੱਡੇ ਨੇ ਬਾਈ ਹੁਣਾਂ ਦੇ। ਠੀਕ ਆ ਜੀ, ਤੇ ਕਰਾਉਣੇ ਤੁਹਾਨੂੰ ਸ਼ੌਂਕ।
ਲੋਨ ਦੇ ਵੀ।
ਆ ਜਾਓ ਵੀ ਮਿੱਤਰੋ, ਤੇ ਆ ਜਾਓ ਦੂਸਰੇ ਖੁੱਡੇ ਦੇ ਵਿੱਚ ਨਾਲ ਹੀ। ਆ ਇੱਕ ਫੈਂਸੀ ਰੱਖਿਆ ਹੋਇਆ।
ਇਹ ਉਹਦਾ ਬੜਾ ਪੁਰਾਣਾ ਕਬੂਤਰ ਸੀ ਭਾਜੀ।
ਠੀਕ ਆ,
ਹਾਂਜੀ, ਇਹ ਉੱਧਰ ਰੱਖਿਆ, ਮੇਰਾ ਵੱਡਾ ਭਰਾ ਸੀ, ਅਮਰੀਕਾ ਚਲ ਗਿਆ, ਉਹਨੇ ਰੱਖਿਆ ਸੀ।
ਠੀਕ ਆ ਜੀ। ਅੱਛਾ, ਆ ਲਓ ਬਾਈ ਰੱਤੇ ਕਾਲਸਰੇ। ਬਾਈ ਆਹ ਇੱਕ ਵਿੱਚ ਦੇਸੀ ਕਬੂਤਰ ਆ।
ਨਹੀਂ ਨਹੀਂ ਭਾਜੀ, ਉਹ ਵੀ ਵਧੀਆ ਮਲਵਈ ਏ।
ਅੱਛਾ, ਤੇ ਉਹਦੇ ਰੰਗ ਵਾਲਾ ਆ,
ਨਹੀਂ ਨਹੀਂ, ਇਦਾਂ ਹੀ ਨਾ ਸ਼ੁਰੂ ਜਮੰਦਰੂ ਰੰਗ ਏਦਾਂ।
ਜਮੰਦਰੂ ਇਦਾਂ ਦਾ ਇਹਦਾ ਰੰਗ ਆ, ਕਾਲਸਰਾ ਬਣਿਆ ਹੋਇਆ ਹੈ। ਸਹੀ ਆ ਬਾਈ, ਅੱਖਾਂ ਵੀ ਇਹਦੀਆਂ ਚਿੱਟੀਆਂ ਨੇ। ਐ ਲਓ ਬਾਈ, ਕਰੋ ਸ਼ੌਂਕ ਇਹਨਾਂ ਪਰਿੰਦਿਆਂ ਦਾ, ਬਹੁਤ ਹੀ ਸੋਹਣੇ ਸ਼ਾਨਦਾਰ ਪਰਿੰਦੇ ਬਾਈ। ਆਹ ਦੇਖੋ ਇੱਕ ਲਾਲ ਚੀਨਾ ਕਿੰਨਾ ਸੁਨੱਖਾ ਆ ਬਾਈ, ਆਹ ਦੇਖੋ।
ਆ ਭਾਈ, ਇਹ ਲਾਲ ਚੀਨੇ ਦਾ ਡੱਬਾ ਬੱਚਾ ਹੈ।
ਅੱਛਾ, ਡੱਬਾ ਕੱਢਿਆ ਇਹਨੇ।
ਆਹ ਲਾਲ ਚੀਨੇ ਦਾ ਡੱਬਾ ਬੱਚਾ ਹੈ।
ਆਹ ਡੱਬਾ ਬੱਚਾ ਬਾਈ ਇਸ ਲਾਲ ਚੀਨੇ ਦਾ, ਪੀਲੀਆਂ ਦਾ ਇਹ ਲਾਲ ਚੀਨਾ।
ਆਹ ਲਾਲ ਚੀਨਾ।
ਉਹ ਥੱਲੇ ਤੇ
ਆਹ ਇੱਕ ਦੀ ਧੀ ਬੈਠੀ ਥੱਲੇ ਫਿੱਕੀ ਡੱਬੀ।
ਅੱਛਾ, ਆਹ ਡੱਬੀ ਵੀ ਇਹਦੀ ਆ।
ਹਾਂ, ਉਹ ਵੀ ਇਹਦੀ ਭੈਣ ਹੀ ਹੈ
ਆਹ ਦੇਖੋ, ਇਹ ਮਖਿਆਲੀ ਡੱਬੀ ਕੱਢੀ ਆ ਬਈ ਇਹਨਾਂ ਨੇ,
ਲਾਲ ਚੀਨੇ ਨੇ।
ਤੇ ਰੋੜੀ ਨੂੰ ਭੱਜ ਕੇ ਪੈਂਦੇ ਆ ਇਹ।
ਇਹ ਰੋਕ ਗਈਆਂ ਭਾਈ ਮੈਂ।
ਸਹੀ ਆ, ਸਹੀ ਆ। ਇਹ ਇੱਧਰ ਜੋੜੇ ਆ ਛੱਡੇ ਦੇ।
ਇਹ ਭਾਈ ਨਹੀਂ, ਤੋਤਲਾਂ ਹੈਗੀਆਂ ਕਬੂਤਰੀਆਂ ਜਿਹੜੇ ਬੱਚੇ ਪਲਦੇ ਪਏ, ਬਾਕੀ ਸਾਰੇ ਬਾਕੀ ਇੱਥੇ ਕਬੂਤਰ ਹੀ ਸਾਰੇ।
ਠੀਕ ਆ, ਸਹੀ ਹੈ, ਸਹੀ ਆ। ਦੇਖੋ ਬਈ, ਬਹੁਤ ਹੀ ਸ਼ਾਨਦਾਰ ਕਬੂਤਰ ਬਾਈ ਹੁਣਾਂ ਦੇ, ਰੱਤੇ ਡੱਬੇ, ਹਰ ਤਰ੍ਹਾਂ ਦੀ ਨਸਲ ਜਿਹੜੀ ਆ ਬਾਈ ਹੁਣੀ ਰੱਖੀ ਬੈਠੇ ਨੇ। ਇਹ ਦੇਖੋ ਕਿੰਨਾ ਸੁਨੱਖਾ ਇੱਕ ਦਾਗਾਂ ਵਾਲਾ, ਬੜਾ ਹੀ ਵਧੀਆ। ਇੱਕ ਵਾਰ ਤੁਹਾਨੂੰ ਨੇੜੇ ਤੋਂ ਸ਼ੌਂਕ ਕਰਾ ਦਈਏ ਨਾ ਕਬੂਤਰਾਂ ਦਾ, ਤੇ ਸ਼ੌਂਕ ਕਿੱਦਾਂ ਦਾ ਲੱਗਦਾ ਫਿਰ ਦੱਸਿਓ ਜਰੂਰ ਮੇਰੇ ਵੀਰ। ਦੇਖੋ ਚਿੱਟੀਆਂ ਦੇ ਵੀ ਟੌਪ ਕਲਾਸ ਪਰਿੰਦੇ ਨੇ ਵਿੱਚ। ਆਹ ਕਾਲਾ ਚੀਨਾ ਦੇਖੋ ਬਈ, ਦੇਸੀ ਲੱਗਦਾ ਪਰ ਹੈਗਾ ਮਲਵਈ ਆ। ਤੇ ਆਹ ਬਾਈ ਨੇ ਬਣਾਏ ਹੋਏ ਆ ਖਾਨੇ ਵੀਰੇ, ਬਹੁਤ ਵਧੀਆ ਖਾਨੇ ਖੁੱਲੇ ਡੁੱਲੇ ਬਣਾਏ ਨੇ। ਇਹਦੇ ਵਿੱਚ ਇਦਾਂ ਆ ਕਬੂਤਰ ਅੰਡੇ ਦੇ ਕੇ ਦੁਬਾਰਾ ਦੂਸਰੀ ਝੋਲ ਵੀ ਜਿਹੜਾ ਕੱਢ ਸਕਦਾ।
ਆ ਚਾਰ ਪੰਜ ਬੱਚੇ
ਆਹ ਕੁਝ ਜੋੜਿਆਂ ਦੇ ਬੱਚੇ ਆ, ਬਸ ਉਹੀ ਆ ਦੋ ਚਾਰ ਜੋੜੇ, ਬਾਕੀ ਸਭ ਤੋੜੇ ਪਏ ਆ ਬਾਈ।
ਆ ਬਸ, ਬਾਕੀ ਸਾਰੇ ਤੋੜੇ ਆ।
ਇਹ ਬਾਈ ਉਹਨਾਂ ਨੇ ਤਿੰਨ ਖੁੱਡੇ ਉੱਪਰ ਬਣਾਏ ਆ। ਉਰੇ ਬਾਈ ਆਏ ਸੀ ਆਪਾਂ ਹੂਟਰ ਲਾਉਣ, ਫੇਰ ਤੁਹਾਨੂੰ ਦੱਸ ਦਈਏ ਹੂਟਰ ਲਾ ਦਿੱਤਾ ਆ। ਠੀਕ ਆ ਜੀ, ਤੇ ਬਾਕੀ ਤੁਹਾਨੂੰ ਹੁਣ ਸ਼ੌਂਕ ਕਰਾ ਦਿੰਨੇ ਆ ਨਾ ਕਬੂਤਰਾਂ ਦਾ। ਇਹ ਸਾਰੇ ਉੱਡਣ ਵਾਲੇ ਪੱਠੇ ਪੱਠੀਆਂ ਆ ਬਾਈ।
ਇਹ ਐਤਕੀ ਦੇ ਭਾਜੀ ਛੱਡਣ।
ਹਾਂ, ਤੇ ਆਹ ਡੱਬਾ ਵੀ ਐਰਕਾਂ ਦਾ ਹੀ ਆ।
ਹਾਂਜੀ ਹਾਂਜੀ, ਸਾਰੇ
ਹਾਂਜੀ ਹਾਂਜੀ, ਸਭ
ਸਹੀ ਆ, ਸਹੀ ਆ।
ਕੀ ਦੇ।
ਆਹ ਕਰੋ ਸ਼ੌਂਕ ਮਿੱਤਰੋ, ਬਬਲੂ ਵੀਰ ਭਦਾਸ ਵਾਲੇ ਦੇ ਕਬੂਤਰ। ਐ ਦੇਖੋ ਜੀਰਾ ਵੀ ਕਿੰਨਾ ਸੋਹਣਾ ਆ।
ਸਾਬੀ ਦੇ ਮਾਮਲੇ ਦੀ ਦੋ ਵਾਰ ਖਿਲਾ।
ਤੇ ਬਾਈ ਆਪਣਾ ਸਾਬੀ ਵੀਰ ਤੇ ਬਬਲੂ ਭਦਾਸ, ਤਾਰਾ ਦਿਓਣ ਗਰੁੱਪ ਬਾਈ। ਫੇਰ ਤੁਹਾਨੂੰ ਇੱਕ ਵਾਰ ਦੱਸ ਦਈਏ, ਬਾਈ ਸਟਾਰ ਪਲੇਅਰ ਨੇ, ਗੀਤਕਾਰ ਵੀ ਰਹਿ ਚੁੱਕੇ ਨੇ ਤੇ ਕਿਸੇ ਕਾਰਨ ਵਾਸਤੇ ਜਿਹੜਾ ਬਿਮਾਰ ਰਹਿਣ ਲੱਗੇ ਸੀ ਉਹ ਹਨਾ, ਪਤਾ ਲੱਗਾ ਬਿਮਾਰ ਹੋ ਗਏ ਸੀ, ਉਹਦੇ ਕਰਕੇ ਫਿਰ ਜਿਹੜੇ ਬਾਈ ਉਹਨਾਂ ਨੂੰ ਕਬੂਤਰ ਜਿਹੜੇ ਉਹ ਛੱਡਣੇ ਪਏ ਸੀ ਬਾਈ ਜੀ।
ਹਾਂਜੀ, ਬਿਮਾਰ ਬਿਮਾਰ ਹੋ ਗਏ।
ਤੇ ਬਹੁਤ ਸੋਹਣੇ ਉਹਨਾਂ ਨੇ ਕਬੂਤਰ ਉਡਾਏ ਨੇ, ਸਭ ਜਾਣਦੇ ਨੇ ਲਗਭਗ। ਦੇਖੋ ਬਾਈ, ਇਹ ਇੱਕ ਖੁੱਡਾ ਜੀ। ਆਹ ਲਓ ਬਾਈ, ਆਹ ਆ ਗਿਆ ਦੂਸਰਾ ਖੁੱਡਾ। ਇਹ ਚ ਕਬੂਤਰੀਆਂ ਲੱਗਦੀਆਂ ਹਨ, ਇਹਦੇ ਚ ਕਬੂਤਰੀਆਂ ਆ।
ਕਬੂਤਰੀਆਂ ਭਾਜੀ, ਇੱਕ ਦੋ ਪੱਠਾ ਹੋਣਾ।
ਤੇ ਆਹ ਦੇਖੋ ਇੱਕ ਲਾਲ ਰੱਤਾ ਤੇ ਪੈਚ ਲਾਏ ਨੇ ਬਾਈ ਉਹਨਾਂ ਨੇ ਇਹਨਾਂ ਦੇ ਬੈਠਣ ਦੇ ਵਾਸਤੇ ਪਲਾਸਟਿਕ ਦੇ। ਕਬੂਤਰ ਗਿਣਤੀ ਦੇ ਛੱਡਿਆ ਹਨਾ ਖੁੱਡਿਆਂ ਦੇ ਬਾਈ।
ਇੱਧਰ ਭਾਜੀ 25 25 ਛੱਡੇ ਮੈਂ, 25 ਇੱਧਰ, 25 ਇੱਧਰ, 25 ਇੱਧਰ।
ਸਹੀ ਆ, ਸਹੀ ਆ, ਸਹੀ ਆ। ਆਹੋ, ਇੰਨੇ ਕੁ ਖੁੱਡੇ ਵਿੱਚ ਜ਼ਿਆਦਾ ਛੱਡੋ ਤੇ ਫੇਰ ਖੁੱਡਾ ਖਰਾਬ ਹੋ ਜਾਂਦਾ।
ਹਾਂ ਹਾਂਜੀ ਹਾਂਜੀ ਹਾਂਜੀ।
ਸਹੀ ਆ, ਇਹ ਵੀ ਬਹੁਤ ਵਧੀਆ ਸਿਸਟਮ ਆ। ਇਹ ਨਵੇਂ ਪੱਠੇ ਪੱਠੀਆਂ ਹੀ ਆ ਬਈ ਜਿੰਨੇ ਵੀ ਨੇ। ਤੇ ਆਹ ਲਓ ਬਾਈ, ਉੱਡਣ ਵਾਲਿਆਂ ਦਾ ਤੀਜਾ ਤੇ ਪੰਜਵਾਂ ਖੁੱਡਾ। ਦੇਖੋ ਪਰਿੰਦੇ, ਹਰ ਖੁੱਡੇ ਦੇ ਵਿੱਚ ਜਿਹੜੇ ਹੈਗੇ ਆ ਇੱਕ ਤੋਂ ਇੱਕ ਪਰਿੰਦੇ ਪਏ ਨੇ। ਫੇਰ ਦੱਸ ਦਈਏ ਬਈ, ਤਾਰਾ ਦਿਓਣ ਗਰੁੱਪ ਆ ਤੇ ਇਹ ਕਬੂਤਰ ਤੁਹਾਡੇ ਸਿਰਫ ਸ਼ੌਂਕ ਦੇ ਲਈ ਆ, ਸੇਲ ਨਹੀਂ ਹੈਗੀ। ਆਪਣੀ ਕੋਸ਼ਿਸ਼ ਹੁੰਦੀ ਆ ਵੀ ਜਿੱਥੇ ਵੀ ਜਾਈਏ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਇਹ ਤੁਸੀਂ ਦੱਸਣਾ ਜੀ, ਠੀਕ ਹੈ ਜੀ। ਸਾਬੀ ਭਦਾਸ, ਬਬਲੂ ਭਦਾਸ, ਤਾਰਾ ਦਿਓਣ ਗਰੁੱਪ। ਐ ਲਓ ਬਾਈ, ਤੇ ਦੋ ਖੁੱਡੇ ਸਾਹਮਣੇ ਉੱਪਰ ਵੀ ਨੇ, ਇਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਈ।
ਇੱਧਰ ਮੈਂ ਬੱਚੇ ਸਾਰੇ ਉੱਪਰ ਬਿਠਾਏ ਆ।
ਅੱਛਾ, ਆ ਲਓ ਬਾਈ, ਦੇਖੋ ਕਬੂਤਰ,
ਇਹਨਾਂ 'ਚ ਭਾਜੀ ਜਿੱਤੇ ਹੈਗੇ ਆ।
ਇਹਦੇ ਚ ਵੀ ਜਿੱਤ ਆ ਕੇ ਦਿਖਾਓ ਫੜ ਕੇ ਜਰਾ ਕਿਹੜੇ ਕਿਹੜੇ
ਹਾਂ, ਦਿਖਾਏ ਸਾਰੇ।
ਦਿਖਾ ਲਿਆ ਕੱਢ ਕੇ।
ਹੈਗੇ ਨੇ।
ਥੱਲੇ ਲੈ ਗਿਆ। ਥੱਲੇ ਆ।
ਬਾ ਠੀਕ ਆ ਫਿਰ, ਕੋਈ ਚੱਕਰ।
ਆ ਬਾਹਰ ਨੇ।
ਆ ਲਓ ਬਾਈ, ਦੇਖੋ ਇਹ ਨਰ ਆ ਸਾਰੇ,
ਇਹ ਸਾਰੇ ਨਾਲ ਆ ਭਾਈ।
ਇਹਦੇ ਵਿੱਚ ਬਾਈ ਸਾਰੇ ਦੇ ਸਾਰੇ ਨਰ ਨੇ।
ਆਪਣਾ ਦੋ ਬਾਜੀਆਂ ਦਾ ਛੱਡਿਆ ਹੋਇਆ।
ਬਹੁਤ ਹੀ ਵਧੀਆ ਸ਼ਾਨਦਾਰ ਲਾਜਵਾਬ ਸ਼ੌਂਕ ਬਾਈ।
ਨਹੀਂ।
ਆਹ ਦੇਖੋ ਬਾਈ ਹੁਣਾਂ ਨੇ ਕਬੂਤਰ ਫੜਿਆ, ਟੇਢਾ ਹੋ ਗਿਆ ਆ ਥੋੜਾ ਜਿਹਾ
ਐਤਕੀ ਬਿਮਾਰੀ ਆ ਗਈ।
ਟੇਢਾ ਹੋ ਗਿਆ।
ਬਿਮਾਰੀ ਦੇ ਕਾਰਨ। ਔਰ ਪਰ ਵੀ ਦੇਖੋ ਇਹਦੇ ਕਬੂਤਰ ਦੇ, ਸਹੀ ਆ। ਖੱਟੀਆਂ ਅੱਖਾਂ ਦਾ ਬਾਈ ਕਬੂਤਰ ਆ, ਕਾਲਾ ਚੀਨਾ ਕਬੂਤਰ ਆ ਤੇ ਬਹੁਤ ਹੀ ਸ਼ਾਨਦਾਰ।
ਗਰਮੀ ਦੀਆਂ ਬਾਜ਼ੀਆਂ ਦੋਵੇਂ ਉੱਡਿਆ ਭਾਜੀ।
ਸਹੀ ਆ, ਸਹੀ ਆ।
ਤੇ ਕਾ ਜਿਹੜਾ
ਦਿਖਾ ਤੁਸੀਂ।
ਇਹ ਮਾਨਕ ਢੇਰੀ ਉੱਡਿਆ ਸੀ ਭਾਜੀ ਮੇਰੇ ਖਿਆਲ।
ਸਤਮਾ।
ਇਹ ਸਾਲ
ਹਾਂ, ਨਹੀਂ ਨਹੀਂ, ਇਸ ਸਾਲ ਨਹੀਂ, ਇਹ ਛੇਵਾਂ ਸੱਤਵਾਂ ਉੱਡਿਆ ਸੀ।
ਨਹੀਂ ਨਹੀਂ, 2 ਸਾਲ ਹੋ ਗਏ ਆ।
ਨਹੀਂ, 19 ਦੀ 19 20 ਦੀ ਗੱਲ ਹੈ।
ਕਬੂਤਰ ਦਿਖਾ ਵੀ ਮੈਂ। ਠੀਕ ਆ, ਕਾਲੀਆਂ ਅੱਖਾਂ ਦਾ ਕਬੂਤਰ ਆ ਬਾਈ, ਬਹੁਤ ਹੀ ਸ਼ਾਨਦਾਰ।
ਉਹ ਮੁੰਡੇ ਭੁਲੱਥ ਵਾਲੇ ਦੇ ਘਰੋਂ ਉੱਡਿਆ ਸੀ।
ਠੀਕ ਆ ਵੀਰੇ, ਠੀਕ ਆ। ਹੈਪੀ ਬਾਈ ਦੇ ਘਰੋਂ?
ਨਹੀਂ, ਕਾਲੂ ਜਿਹੜਾ ਥੱਲੇ ਖਲੋਤਾ
ਨਹੀਂ ਨਹੀਂ, ਕਾਲੂ ਦੇ ਘਰੋਂ।
ਕਾਲੂ ਦੇ ਘਰੋਂ, ਸਹੀ ਆ, ਸਹੀ ਆ। ਪਰ ਵੀ ਬਹੁਤ ਸੋਹਣੇ ਆ।
ਆ ਵੀ ਬੱਚੇ ਆ, ਬਾਕੀ ਛਤਰੀਆਂ ਬਿਠਾਏ ਆ।
ਕੁਝ ਬਾਈ ਛਤਰੀਆਂ ਤੇ ਉੱਪਰ ਬੈਠੇ ਹੋਏ ਨੇ, ਠੀਕ ਆ, ਤੇ ਕੁਝ ਜਿਹੜੇ ਹੈਗੇ ਆ ਇਹਦੇ ਵਿੱਚ ਪਾਏ ਹੋਏ ਨੇ।
ਮਖਿਆਲਾ ਇੱਕ ਹੋਰ ਕੱਢਿਆ ਮੈਂ।
ਦੇਖੋ ਵੀਰੇ, ਦਿਖਾਣ ਦਿਓ ਇੱਕ ਮਿੰਟ। ਆਹ ਲਓ ਬਾਈ, ਆਹ ਨਵੇਂ ਬੱਚੇ ਕੋ ਇਹਦੇ 'ਚ ਬਾਈ ਹੁਣਾਂ ਨੇ ਛੱਡੇ ਨੇ ਜੀ। ਇਹ ਗਿੱਜ ਗਏ ਕਿ ਜਿੱਗ ਜਾਣੇ ਆ?
ਗਿੱਜ ਗਏ ਜੇ ਭਾਜੀ।
ਠੀਕ ਆ, ਠੀਕ ਆ। ਬਾਹਲਾ ਨਜ਼ਾਰਾ ਬਾਈ, ਸ਼ੌਂਕ ਬਹੁਤ ਵਧੀਆ ਤੇ ਗਰੁੱਪ ਵੀ ਬਹੁਤ ਵੱਡਾ ਬਾਈ ਹੁਣਾਂ ਦਾ, ਤੇ ਵਧੀਆ ਜਿਹੜਾ ਹੈਗਾ ਆ ਸ਼ੌਂਕ ਚੱਲ ਰਿਹਾ ਬਾਈ ਇਸ ਵੇਲੇ। ਤੇ ਕਿੰਨਾ?
ਆ ਭਾਈ ਉਸਤਾਦ ਕੋਲ ਨਾ ਮੈਂ ਗਿਆ ਸੀ ਪਹਿਲੀ ਵਾਰੀ ਉਸਤਾਦ ਨੂੰ ਮਿਲਣ, ਤੇ ਉਦੋਂ ਮੈਂ ਆਂਡੇ ਲਿਆਂਦੇ ਸੀ ਉਸਤਾਦ ਕੋਲ ਦੋ, ਇੱਕ ਬੱਚਾ ਨਿਕਲ ਗਿਆ ਸੀ ਇਹਦੇ ਗਾਂਹ, ਇਹਦੇ ਧੀ ਪੁੱਤ ਬਹੁਤ ਉੱਡੇ
ਠੀਕ ਆ, ਠੀਕ ਆ ਜੀ, ਠੀਕ ਆ।
ਬਹੁਤ ਜ਼ਿਆਦਾ ਉੜਦੇ।
ਆਪਣੇ।
ਸਹੀ ਹੈ, ਸਹੀ ਆ।
ਹਾਂ, ਕਬੂਤਰ ਦੇ
ਬਹੁਤ ਹੀ ਸ਼ਾਨਦਾਰ ਬਾਈ।
ਇਸ ਤਰ੍ਹਾਂ ਦੇ ਸ਼ਾਹ ਅੱਖੇ ਆ।
ਉਸਤਾਦ ਦੇ ਸ਼ਾਹ ਆਖੇ ਆ।
ਸਹੀ ਹੈ, ਸਹੀ ਆ ਬਾਈ। ਚਿੱਟੀਆਂ ਪਲਕਾਂ ਦੇ ਆ ਬਾਈ ਇਹ।
ਹਾਂ ਜੀ।
ਇਹ ਭਾਜੀ ਇਹਦਾ ਇਹ ਜਮਾਂਦਰੂ ਇਹਦਾ ਮੋਢਾ ਨਹੀਂ ਆਇਆ ਭਾਜੀ।
ਅੱਛਾ
ਜਿਹੜਾ ਇਹਦਾ ਦੋ, ਇੱਕ ਭਰਾ ਦੋ ਬਾਈ ਜਿੱਤੇ ਆਪਣੇ, ਇੱਕ ਸਿਧਾਣੇ, ਇੱਕ ਭੂਲਪੁਰ, ਜਦੋਂ ਤੁਸੀਂ ਕਾਪੀ ਦੇ ਸੀਗੇ।
ਅੱਛਾ, ਠੀਕ ਆ ਜੀ।
ਭੈਣ ਵੀ ਦੋ ਬਾਜ਼ੀਆਂ ਜਿੱਤੀ।
ਤੇ ਇਹਦੀਆਂ ਭੈਣ ਵੀ ਦੋ ਬਾਈ ਜਿੱਤੀ, ਇੱਕ ਜੱਬੋ ਤੇ ਇੱਕ
ਹੂੰ ਹੂੰ
ਇੱਕ ਗੁਰਦਾਸਪੁਰ।
ਸ਼ਿਵਦਾਸਪੁਰ।
ਸਹੀ ਆ ਵੀਰੇ, ਸਹੀ ਆ,
ਤੇ ਤੀਜੀ ਬਾਜੀ ਇਹਨੂੰ ਵੈਰੀ ਨੇ ਚੱਕਤੀ ਸੀ ਉਹਦੀ ਭੈਣ ਨੂੰ ਇਹਦੀ ਨੂੰ।
ਸਹੀ ਆ, ਸਹੀ ਆ। ਬਹੁਤ
ਆ ਭਾਈ ਖੁੱਡੇ
ਹਾਂ, ਉਹਦਾ ਭਰਾ ਹੀ
ਵਧੀਆ ਬਾਈ।
ਦੇ ਬੱਚੇ ਸਾਰੇ ਉੱਪਰ ਚਾੜੇ ਆ।
ਇਹਦੇ ਪਰ ਜਮਾਂਦਰੂ ਨਹੀਂ ਵਿਚਾਰੇ ਦੇ ਆਏ ਜੀ, ਪਰ ਭਾਜੀ ਹੁਣੀ ਸੇਵਾ ਕਰ ਰਹੇ ਨੇ, ਬਹੁਤ ਵੱਡੀ ਚੀਜ਼ ਆ ਇਹ ਵੀ।
ਜਮਾਂਦਰੂ ਨਹੀਂ ਆਇਆ ਭਾਜੀ।
ਆ ਭਾਈ ਖੁੱਡੇ ਦੇ ਨਾ ਸਾਰੇ ਉੱਤੇ ਚਾੜੇ ਆ,
ਉੱਪਰ ਚਾੜੇ ਦਿਆ ਖੁੱਡਾ ਇਹ ਖਾਲੀ ਆ ਬਾਈ।
ਉਹ ਸਾਰੇ ਉੱਪਰ ਪਏ ਆ।
ਤੇ ਬਾਕੀ ਬਾਈ ਹੁਣਾਂ ਦਾ ਸ਼ੌਂਕ ਮਿੱਤਰੋ ਕਿੱਦਾਂ ਦਾ ਲੱਗਾ ਜਰੂਰ ਦੱਸਿਓ, ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ, ਤੇ ਆਪਣਾ ਚੈਨਲ Virat Pigeon Club ਇਹਨੂੰ ਵੀ ਕਰ ਲਿਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਠੀਕ ਆ ਜੀ। ਤੇ ਨਵੀਂ ਵੀਡੀਓ ਜਿਹੜੀ ਹੈਗੀ ਆ ਮਿੱਤਰੋ ਲੈ ਕੇ ਬਹੁਤ ਛੇਤੀ ਤੁਹਾਡੇ ਕੋਲ ਪਹੁੰਚਦੇ ਆਂ, ਤੇ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਓਕੇ ਭਾਈ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।